ਪੰਜਾਬ ਪੁਲਿਸ ਨੇ ਦਲ ਖਾਲਸਾ ਅਤੇ ਸ਼੍ਰੋਮਣੀ akali dal amritsar ਦੇ ਆਗੂਆਂ ਨੂੰ ਗਣਤੰਤਰ ਦਿਵਸ ਤੋਂ ਪਹਿਲਾਂ ਨਜ਼ਰਬੰਦ ਕਰ ਦਿੱਤਾ ਹੈ। ਦੋਨਾਂ ਜਥੇਬੰਦੀਆਂ ਨੇ 25 ਅਤੇ 26 ਜਨਵਰੀ ਨੂੰ ਗੁਰਦਾਸਪੁਰ, ਜਲੰਧਰ ਅਤੇ ਮਾਨਸਾ ਦੇ ਵਿੱਚ ਵਿਰੋਧ ਪ੍ਰਦਰਸ਼ਨ ਦੀ ਯੋਜਨਾ ਬਣਾਈ ਸੀ। ਪੁਲਿਸ ਨੇ ਦੇਰ ਰਾਤ ਵੱਡੀ ਗਿਣਤੀ ਦੇ ਵਿੱਚ ਇਹਨਾਂ ਆਗੂਆਂ ਦੇ ਘਰਾਂ ਦਾ ਘਿਰਾਓ ਕੀਤਾ ਹੈ। ਬਠਿੰਡਾ ਦੇ ਵਿੱਚ ਸ਼੍ਰੋਮਣੀ akali dal amritsar ਦੇ ਜ਼ਿਲ੍ਹਾ ਪ੍ਰਧਾਨ ਪਰਮਿੰਦਰ ਸਿੰਘ ਵਾਲੇਵਾਲੀ ਦੇ ਘਰ ਦੇ ਬਾਹਰ ਪੁਲਿਸ ਬਲ ਤਾਇਨਾਤ ਕਰ ਦਿੱਤਾ ਗਿਆ ਹੈ। ਅੰਮ੍ਰਿਤਸਰ ਦੀ ਜੇਕਰ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਵਿੱਚ ਵੀ ਦਲ ਖਾਲਸਾ ਦੇ ਆਗੂਆਂ ਦੇ ਘਰ ਦੇ ਬਾਹਰ ਪੁਲਿਸ ਤਾਇਨਾਤ ਕਰ ਦਿੱਤੀ ਗਈ ਹੈ। ਆਗੂਆਂ ਨੂੰ ਘਰ ਤੋਂ ਬਾਹਰ ਨਹੀਂ ਜਾਣ ਦਿੱਤਾ ਜਾ ਰਿਹਾ। ਇਹਨਾਂ ਦੋਨੇ ਜਥੇਬੰਦੀਆਂ ਦੀ ਮੁੱਖ ਮੰਗ ਹੈ ਕਿ ਜੇਲ੍ਹ ਦੇ ਵਿੱਚ ਬੰਦ ਸਿੱਖ ਕੈਦੀਆਂ ਦੀ ਰਿਹਾਈ ਕੀਤੀ ਜਾਵੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਮਾਮਲਿਆਂ ਦੇ ਵਿੱਚ ਇਨਸਾਫ ਦੀ ਮੰਗ ਵੀ ਸ਼ਾਮਲ ਹੈ। ਸਰਕਾਰ ਇਹਨਾਂ ਮੰਗਾਂ ਨੂੰ ਨਜ਼ਰਅੰਦਾਜ਼ ਕਰ ਰਹੀ ਹੈ, ਜਿਸ ਦੇ ਵਿਰੋਧ ਦੇ ਵਿੱਚ ਤਿੰਨ ਜ਼ਿਲ੍ਹਿਆਂ ਦੇ ਵਿੱਚ ਪ੍ਰਦਰਸ਼ਨ ਦਾ ਆਯੋਜਨ ਕੀਤਾ ਗਿਆ ਸੀ।
ਦਲ ਖਾਲਸਾ ਵੱਲੋਂ ਅਤੇ akali dal amritsar ਵੱਲੋਂ ਇੱਕ ਹਫ਼ਤਾ ਪਹਿਲਾਂ 26 ਜਨਵਰੀ ਦੇ ਹਵਾਲੇ ਨਾਲ 25 ਜਨਵਰੀ ਨੂੰ ਤਿੰਨ ਜਗ੍ਹਾ ਤੇ ਪੰਜਾਬ ਦੇ ਵਿੱਚ ਪ੍ਰੋਗਰਾਮ ਰੱਖੇ ਗਏ ਸੀ, ਪ੍ਰੋਟੈਸਟ ਮਾਰਚਿਸ। ਅਸੀਂ 25 ਜਨਵਰੀ ਨੂੰ ਤਿੰਨ ਸ਼ਹਿਰਾਂ ਦੇ ਵਿੱਚ ਪ੍ਰੋਟੈਸਟ ਮਾਰਚਿਸ ਆਯੋਜਿਤ ਕੀਤੇ ਸੀ akali dal amritsar ਤੇ ਦਲ ਖਾਲਸਾ ਵੱਲੋਂ। ਇੱਕ ਮਾਰਚ ਗੁਰਦਾਸਪੁਰ ਹੋਣਾ ਸੀ, ਜਿਹੜਾ ਕਿ ਮਾਝੇ ਦੀ ਰੀਜਨ ਦਾ, ਦੁਆਬੇ ਦਾ ਜਲੰਧਰ ਹੋਣਾ ਸੀ ਤੇ ਮਾਲਵੇ ਦਾ ਮਾਨਸਾ ਵਿਖੇ ਹੋਣਾ ਸੀ, ਦੋਨਾਂ ਪਾਰਟੀਆਂ ਵੱਲੋਂ। ਕੱਲ੍ਹ ਸ਼ਾਮ ਨੂੰ ਪ੍ਰਸ਼ਾਸਨ ਵੱਲੋਂ ਸੰਪਰਕ ਕੀਤਾ ਗਿਆ ਔਰ ਕਿਹਾ ਗਿਆ ਕਿ ਜਿਹੜਾ ਗੁਰਦਾਸਪੁਰ ਬਹੁਤ ਸੈਂਸਿਟਿਵ ਏਰੀਆ ਹੈ ਤੇ ਉੱਥੇ ਤੁਹਾਨੂੰ ਮਾਰਚ ਕਰਨ ਦੀ ਅਸੀਂ ਪਰਮਿਸ਼ਨ ਨਹੀਂ ਦਿੰਦੇ, ਇਜਾਜ਼ਤ ਨਹੀਂ ਦਿੰਦੇ। ਸਾਡਾ ਇਹ ਉਹਨਾਂ ਨੂੰ ਜਵਾਬ ਸੀ ਕਿ ਇੱਕ ਹਫ਼ਤਾ ਹੋ ਗਿਆ, ਆਲਰੇਡੀ ਅਸੀਂ ਪ੍ਰੋਗਰਾਮ ਉਲੀਕ ਚੁੱਕੇ ਹਾਂ, ਅਸੀਂ ਨਾ ਤਾਂ ਉਹਨੂੰ ਪੋਸਟਪੋਨ ਕਰ ਸਕਦੇ ਹਾਂ ਕਿਉਂਕਿ ਪ੍ਰੋਗਰਾਮ ਹੀ 26 ਜਨਵਰੀ ਦੇ ਵਿਰੋਧ ਦੇ ਵਿੱਚ ਰੱਖਿਆ ਗਿਆ ਸੀ। 26 ਜਨਵਰੀ ਨੂੰ ਜਿਹੜਾ ਕਨਸਟੀਟਿਊਸ਼ਨ ਬਣਿਆ ਸੀ, ਕਨਸਟੀਟਿਊਸ਼ਨ ਦੇ ਵਿੱਚ ਜਿਹੜੀਆਂ ਡਿਸਕ੍ਰਿਮੀਨੇਸ਼ਨਸ ਨੇ, ਜਿਹੜੀਆਂ ਡਿਨਾਇਲਸ ਨੇ, ਜਿਹੜੇ ਹੱਕ ਖੋਏ ਗਏ ਨੇ, ਉਹਨਾਂ ਦੇ ਅਗੇਂਸਟ ਅਸੀਂ ਪ੍ਰੋਗਰਾਮ ਕਰ ਰਹੇ ਹਾਂ। ਸੋ ਅਸੀਂ ਪ੍ਰੋਗਰਾਮ ਪੋਸਟਪੋਨ ਵੀ ਨਹੀਂ ਕਰ ਸਕਦੇ। ਆਲਰੇਡੀ ਜਲੰਧਰ ਤੇ ਮਾਨਸਾ ਦੇ ਵਿੱਚ ਔਨ ਹੈ ਪ੍ਰੋਗਰਾਮ ਤੇ ਅਸੀਂ ਗੁਰਦਾਸਪੁਰ ਵੀ ਪ੍ਰੋਗਰਾਮ ਕਰਾਂਗੇ। ਉਹਨਾਂ ਦਾ ਸੀ ਕਿ ਗੁਰਦਾਸਪੁਰ ਸੈਂਸਿਟਿਵ ਏਰੀਆ ਹੈ ਔਰ ਅਸੀਂ ਇੱਥੇ ਤੁਹਾਨੂੰ ਇਜਾਜ਼ਤ ਨਹੀਂ ਦਿੰਦੇ। ਇਹ ਗੱਲ ਕੱਲ੍ਹ ਸ਼ਾਮੀ ਕਹੀ ਗਈ ਔਰ ਸਾਡਾ ਜਵਾਬ ਸੀਗਾ ਕਿ ਇੱਕ ਹਫ਼ਤੇ ਤੋਂ ਪ੍ਰੋਗਰਾਮ ਐਲਾਨਿਆ ਗਿਆ, ਤੁਸੀਂ ਇਹ ਗੱਲ ਸਾਡੇ ਤੱਕ ਪਹਿਲਾਂ ਨਹੀਂ ਪਹੁੰਚ ਕੀਤੀ। ਲਾਸਟ ਮਿੰਟ ਤੁਹਾਡੀ ਜਿਹੜੀ ਇਹ ਜੋ ਵੀ ਤੁਹਾਡੀ ਜਸਟੀਫਿਕੇਸ਼ਨ ਹੈ ਪ੍ਰੋਗਰਾਮ ਨਾ ਕਰਨ ਦੀ, ਉਹ ਅਸੀਂ ਉਸ ਨੂੰ ਰਿਜੈਕਟ ਕਰਦੇ ਹਾਂ, ਰੱਦ ਕਰਦੇ ਹਾਂ ਤੇ ਸਾਡਾ ਪ੍ਰੋਗਰਾਮ ਆਨ ਹੈ, ਅਸੀਂ ਸਵੇਰੇ ਪ੍ਰੋਗਰਾਮ ਕਰਾਂਗੇ।
ਬਿੱਟੂ ਜੀ, ਅੱਜ ਇਸ ਤਰ੍ਹਾਂ ਸਿਵਲ ਲਾਈਨ ਦੀ ਪੁਲਿਸ ਤੁਹਾਡੇ ਘਰ, ਉਹਨਾਂ ਨੇ ਕੀ ਕਿਹਾ ਤੁਹਾਨੂੰ?
ਮੈਂ ਤੁਹਾਨੂੰ ਬਰੀਫ ਕਰ ਰਿਹਾ ਕਿ ਅੱਜ ਸਵੇਰ ਤੋਂ ਹੀ ਸਾਡੇ ਸਾਰੇ ਮੈਂਬਰਸ ਜਿਹੜੇ ਨੇ, ਖਾਸ ਤੌਰ ਤੇ ਗੁਰਦਾਸਪੁਰ ਨਾਲ ਜਿਹੜੇ ਸੰਬੰਧਿਤ ਨੇ, ਉਹਨਾਂ ਨੂੰ ਘਰ ਦੇ ਵਿੱਚ ਹੀ ਡਿਟੇਨ ਕੀਤਾ ਗਿਆ। ਮੇਰੇ ਘਰ ਦੇ ਬਾਹਰ ਵੀ, ਮੇਰੇ ਹੋਰ ਸਾਥੀਆਂ ਦੇ ਬਾਹਰ ਘਰਾਂ ਦੇ ਬਾਹਰ ਵੀ ਪੁਲਿਸ ਸਵੇਰ ਦੀ ਖੜੀ ਹੈ।
ਹੁਣ ਜਦੋਂ ਅਸੀਂ ਪ੍ਰੋਗਰਾਮ ਗੁਰਦਾਸਪੁਰ ਜਾਣ ਲਈ ਬਾਹਰ ਨਿਕਲੇ ਹਾਂ ਤਾਂ ਇਹ ਕਨਵੇ ਕੀਤਾ ਗਿਆ ਕਿ ਤੁਸੀਂ ਗੁਰਦਾਸਪੁਰ ਨਹੀਂ ਜਾ ਸਕਦੇ। ਮੇਰਾ ਇੱਕੋ ਇੱਕ ਸਵਾਲ ਹੈ ਕਿ ਜੇ ਬਾਕੀ ਪੰਜਾਬ ਦੇ ਵਿੱਚ ਪ੍ਰੋਗਰਾਮ ਕੀਤੇ ਜਾ ਸਕਦੇ ਨੇ ਔਰ ਜਿਹੜਾ ਪਿਛਲੇ ਅਸੀਂ 20 ਸਾਲ ਤੋਂ ਕਰਦੇ ਪਏ ਹਾਂ, ਤੇ why not Gurdaspur? Gurdaspur ਦੇ ਵਿੱਚ ਐਸਾ ਕੀ ਹੈ ਕਿ ਅਸੀਂ ਉੱਥੇ ਜਾ ਕੇ ਆਪਣਾ ਪ੍ਰੋਗਰਾਮ, ਜਿਹੜਾ ਸਾਡਾ ਡੈਮੋਕ੍ਰੈਟਿਕ ਰਾਈਟ ਹੈ, ਉਹ ਅਸੀਂ ਇਸਤੇਮਾਲ ਨਹੀਂ ਕਰ ਸਕਦੇ? ਦੇਖੋ, ਸਾਡਾ ਜਿਹੜਾ ਪ੍ਰੋਗਰਾਮ ਹੈ, ਉਹਦਾ ਜਿਹੜਾ ਰੂਟ ਹੈ, ਉਹਦਾ ਜਿਹੜੀ ਬੁਨਿਆਦ ਹੈ, ਉਹ ਇਹ ਹੈ ਕਿ ਇਸ ਦੇਸ਼ ਦੇ ਵਿੱਚ ਪੂਰਾ ਇੰਡੀਆ 26 ਜਨਵਰੀ ਮਨਾਉਂਦਾ, ਬਟ ਪੰਜਾਬ ਦੇ ਲੋਕਾਂ ਨੂੰ ਤੇ ਸਿੱਖਾਂ ਨੂੰ ਉਹਨਾਂ ਦੇ ਡੈਮੋਕ੍ਰੈਟਿਕ ਰਾਈਟ ਹੀ ਨਹੀਂ ਦਿੱਤੇ ਜਾ ਰਹੇ, ਡਿਨਾਈ ਕੀਤਾ ਜਾ ਰਿਹਾ। We have been deprived by our democratic rights. ਸਾਡੇ ਹੱਕ ਖੋਏ ਜਾ ਰਹੇ ਨੇ ਤੇ ਫਿਰ ਅਸੀਂ 26 ਜਨਵਰੀ ਕਾਹਦੀ ਮਨਾਉਣੀ, ਕਾਹਦੇ ਜਸ਼ਨ?
ਪੁਲਿਸ ਨੇ ਰੋਕਣ ਦਾ ਕਾਰਨ ਕੀ ਦੱਸਿਆ?
ਪੁਲਿਸ ਕੋਲ ਕੋਈ ਕਾਰਨ ਨਹੀਂ ਹੈ। ਨਾ ਕੱਲ ਸ਼ਾਮ ਨੂੰ ਜਿਹੜੇ ਆਫੀਸਰ, ਸੀਨੀਅਰ ਆਫੀਸਰਸ ਨੇ ਗੱਲ ਕੀਤੀ, ਜਿਹੜੀ ਅੱਜ ਸਵੇਰੇ ਸੀਨੀਅਰ ਆਫੀਸਰਸ ਨੇ ਗੱਲ ਕੀਤੀ, ਸਿਰਫ ਇੱਕ ਹੀ ਇਹਨਾਂ ਕੋਲ ਇੱਕ ਹੀ ਲਾਈਨ ਹੈ, ਤੁਸੀਂ ਗੁਰਦਾਸਪੁਰ ਨਹੀਂ ਜਾ ਸਕਦੇ। ਸਾਨੂੰ ਨਹੀਂ ਸਮਝ ਕਿ ਗੁਰਦਾਸਪੁਰ ਦੇ ਵਿੱਚ ਐਸਾ ਕੀ ਪਿਆ ਹੋਇਆ ਕਿ ਅਸੀਂ ਗੁਰਦਾਸਪੁਰ ਕਿਉਂ ਨਹੀਂ ਜਾ ਸਕਦੇ। ਮੇਰੀ ਇੱਕੋ ਸਵਾਲ ਸੀ ਕਿ ਗੁਰਦਾਸਪੁਰ ਪਾਕਿਸਤਾਨ ਦੇ ਵਿੱਚ ਹੈ ਜਿਹੜਾ ਅਸੀਂ ਨਹੀਂ ਜਾ ਸਕਦੇ?
ਪੁਲਿਸ ਕਾਰਨ ਕੋਈ ਨਹੀਂ ਦੱਸ ਰਹੀ।
ਕਾਰਨ ਕੋਈ ਵੀ ਨਹੀਂ ਦੱਸ ਰਹੀ, ਬਸ ਤੁਹਾਨੂੰ ਗੁਰਦਾਸਪੁਰ ਨਹੀਂ।
ਰੋਕ ਰਹੀ ਹੈ ਸਰ ਅੰਮ੍ਰਿਤਸਰ ਪੁਲਿਸ ਤੁਹਾਨੂੰ ਕਿਤੇ ਵੀ ਬਾਹਰ ਜਾਣ ਨੂੰ?
ਹਾਂਜੀ, ਸਾਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਘਰੋਂ ਬਾਹਰ ਨਹੀਂ ਜਾ ਸਕਦੇ ਤੇ ਮੇਰਾ ਉਹਨਾਂ ਨੂੰ ਇੱਕੋ ਜਵਾਬ ਹੈ ਕਿ ਅਸੀਂ ਗੁਰਦਾਸਪੁਰ ਜਾਣਾ, ਅਸੀਂ ਜਾਵਾਂਗੇ। ਜੇ ਤੁਸੀਂ ਸਾਨੂੰ ਰੋਕਣਾ ਤੇ ਫਿਰ ਤੁਸੀਂ ਸਾਨੂੰ ਡਿਟੇਨ ਕਰੋ।
ਨਜ਼ਰਬੰਦ ਕੋਈ ਨਹੀਂ ਕੀਤਾ ਗਿਆ। ਅਸੀਂ ਇਹਨਾਂ ਦੇ ਕੋਲ ਆਏ ਹਾਂ ਜੀ, ਕੋਈ ਇਹਨਾਂ ਦੀ ਮੀਟਿੰਗ ਸੀਗੀ, ਉਸ ਸੰਬੰਧੀ ਇਹਨਾਂ ਨਾਲ ਅਸੀਂ ਗੱਲਬਾਤ ਕਰਨ ਆਏ ਹਾਂ ਜੀ। ਗੁਰਦਾਸਪੁਰ ਇਹਨਾਂ ਦੀ ਕੋਈ ਮੀਟਿੰਗ ਸੀ ਉਸ ਸੰਬੰਧੀ।
ਤੇ ਇਹਨਾਂ ਨੂੰ ਕਿਤੇ ਜਾਣ ਵੀ ਨਹੀਂ ਦਿੱਤਾ ਜਾ ਰਿਹਾ ਜੀ।
ਪਰ ਇਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੂੰ ਕਿ ਤੁਸੀਂ ਜਾਣਾ ਨਹੀਂ, ਘਰੋਂ ਬਾਹਰ ਨਹੀਂ ਨਿਕਲਣਾ।
ਨਹੀਂ, ਉਹ ਸਾਡੀ ਗੱਲਬਾਤ ਉਹਨਾਂ ਨਾਲ ਚੱਲ ਰਹੀ ਹੈ, ਉਹਨਾਂ ਨੂੰ ਅਸੀਂ ਦੱਸਦੇ ਹਾਂ ਵੀ ਜਿਹੜੀ ਵੀ ਉਹੀ ਗੱਲਬਾਤ ਕਰਨ ਆਏ ਇਹਨਾਂ ਨਾਲ।
ਕੋਈ ਖਾਸ ਵਜ੍ਹਾ ਹੈ ਕੋਈ ਕਿ ਕਿਉਂ, ਮਤਲਬ ਕਿਉਂ ਉਹਨਾਂ ਦੇ ਘਰ ਕਿਉਂ ਪੁੱਜੇ ਹੋ?
ਨਹੀਂ, ਵਜ੍ਹਾ ਕੋਈ ਨਹੀਂ ਜੀ, ਇਹਨਾਂ ਨਾਲ ਅਸੀਂ ਉਹੀ ਮੀਟਿੰਗ ਸੰਬੰਧੀ ਗੱਲਬਾਤ ਇਹਨਾਂ ਦੀ ਜਿਹੜੀ ਹੁੰਦੀ ਉਸ ਸੰਬੰਧੀ ਗੱਲਬਾਤ ਕਰਨ।